ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਬੇਹੱਦ ਅਲੌਕਿਕ ਇਤਿਹਾਸਕ ਨਗਰ ਕੀਰਤਨ ਦੀਆਂ ਇਹ ਤਸਵੀਰਾਂ ਨੇ। ਗੁਰੂ ਸਾਹਿਬ ਦਾ ਪਰਿਵਾਰ ਜਿਸ ਤਰ੍ਹਾਂ ਤਿੰਨ ਹਿੱਸਿਆਂ ਦੇ ਵਿੱਚ ਸਰਸਾ ਨਦੀ ਤੇ ਵਿਛੜਿਆ ਸੀ, ਉਸੇ ਤਰ੍ਹਾਂ ਇਹ ਅਲੌਕਿਕ ਨਗਰ ਕੀਰਤਨ ਆ, ਦੇਖ ਸਕਦੇ ਹੋ ਤੁਸੀਂ। ਤਾਂ ਦੇਖ ਸਕਦੇ ਹੋ, ਤਸਵੀਰ ਦੇਖੋ, ਬਹੁਤ ਖੂਬਸੂਰਤ ਤਸਵੀਰਾਂ ਨੇ। ਅੰਮ੍ਰਿਤ ਵੇਲੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਨੇ। Daily Post Punjabi ਦੇ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਇਹ ਉਸੇ ਤਰਜ਼ ਤੇ ਜਿਹੜਾ ਨਗਰ ਕੀਰਤਨ ਆ ਉਹ ਸਜਾਇਆ ਜਾ ਰਿਹਾ। ਭਾਈ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ, ਜਿਸ ਤਰ੍ਹਾਂ ਪਰਿਵਾਰ ਵਿਛੜਿਆ ਸੀ ਗੁਰੂ ਸਾਹਿਬ ਦਾ, ਉਸੇ ਤਰਜ਼ ਤੇ ਇਹ ਅਲੌਕਿਕ ਨਗਰ ਕੀਰਤਨ ਸਜਾਇਆ ਜਾਂਦਾ।
ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਲੌਕਿਕ ਨਗਰ ਕੀਰਤਨ ਅੱਜ ਸੱਤ ਪੋਹ ਹੈ।
ਹੂੰ
ਅੱਜ ਦੇ ਹੀ ਦਿਨ ਇਸੇ ਟਾਈਮ ਗੁਰੂ ਜੀ ਦਾ ਪਰਿਵਾਰ ਵਿਛੜਿਆ।
ਹੂੰ
ਸੇਮ ਉਸੇ ਟਾਈਮ ਅਸੀਂ ਇਹ ਨਗਰ ਕੀਰਤਨ ਹਰ ਸਾਲ ਸੰਗਤ ਦੇ ਸਹਿਯੋਗ ਨਾਲ ਕੱਢਦੇ ਹਾਂ ਤੇ ਇਸ ਵਾਰ ਇਹਦਾ ਤਿੰਨ ਪੜਾਵਾਂ ਵਿੱਚ ਨਗਰ ਕੀਰਤਨ ਹੈ।
ਹੂੰ ਹੂੰ
ਇੱਕ ਪੜਾਅ ਜਿਹੜਾ ਘੋੜਿਆਂ ਦਾ ਹੈ, ਉਹ ਵੱਡੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ ਗੜੀ ਸਾਹਿਬ ਜਾ ਰਿਹਾ ਹੈ। ਇੱਕ ਪੜਾਅ ਬੀਬੀਆਂ ਦਾ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਦੀ ਯਾਦ ਵਿੱਚ ਉੱਚਾ ਖੇੜਾ ਰੋਪੜ ਜਾ ਰਿਹਾ ਹੈ। ਇਹ ਤੀਜਾ ਪੜਾਅ ਹੈ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਫਤਿਹ ਸਿੰਘ ਦਾ, ਜਿਹੜਾ ਕੁੰਮਾ ਮਾਸ਼ਕੀ ਦੀ ਛੰਨ ਜਾਏਗਾ ਸਰਸਾ ਪਾਰ ਕਰਕੇ।
ਜਿਸ ਤਰ੍ਹਾਂ ਮਾਤਾ ਗੁਜਰ ਕੌਰ ਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਸਰਸਾ ਪਾਰ ਕੀਤੀ ਸੀ, ਉਸੇ ਉਸੇ ਤਰ੍ਹਾਂ ਇਹ ਕਰਨ ਦੀ ਕੋਸ਼ਿਸ਼ ਹੈ।
ਹਾਂਜੀ, ਉਸੇ ਤਰ੍ਹਾਂ ਹੀ ਉਹ ਜਿਹੜਾ ਰਸਤਾ ਹੈ, ਭਾਵੇਂ ਉਹ ਸਰਸਾ ਉਸ ਟਾਈਮ, ਕਿਉਂਕਿ ਸਰਸਾ ਰੁੱਖ ਰੁੱਖ ਬਦਲਦਾ ਰਹਿੰਦਾ ਤੇ ਪਰ ਅਸੀਂ ਕੋਸ਼ਿਸ਼ ਕਰਨੀ ਆ ਵੀ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਉੱਥੋਂ ਆਪਾਂ ਸਰਸਾ ਪਾਰ ਕਰਨਾ।
ਹਾਂ ਹਾਂ
ਸਾਰੀ ਸੰਗਤ ਨੂੰ ਦੇਖਣਾ, ਦੇਸ਼ ਵਿਦੇਸ਼ ਤੁਹਾਡੇ ਚੈਨਲ ਰਾਹੀਂ ਵੀ ਦੇਖਣਗੇ ਕਿ ਉਸੇ ਢੰਗ ਨਾਲ ਪੈਦਲ ਜਾ ਰਹੇ ਸਾਰੀ ਸੰਗਤ।
ਉਹੀ ਪੈਂਡੇ ਨੇ ਜਿੱਥੋਂ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਟੁਕੜਿਆਂ 'ਚ ਵੰਡਿਆ ਗਿਆ।
ਹਾਂਜੀ, ਬਿਲਕੁਲ ਜੀ, ਉਸੇ ਟਾਈਮ ਆਸਾ ਦੀ ਵਾਰ ਹੋਈ ਅੰਦਰ ਗੁਰੂ ਜੀ ਦੇ ਯਾਦ ਵਿੱਚ ਨਿਤਨੇਮ ਆਸਾ ਦੀ ਵਾਰ, ਗੁਰੂ ਜੀ ਨੇ ਅੰਮ੍ਰਿਤ ਵੇਲਾ ਸਾਂਭਿਆ।
ਹਾਂ,
ਉਹ ਤੋਂ ਬਾਅਦ ਸਰਸਾ ਨੂੰ ਪਾਰ ਕੀਤਾ। ਉਸੇ ਸਮੇਂ ਉਸੇ ਦ੍ਰਿਸ਼ ਨੂੰ ਪੇਸ਼ ਕਰਨ ਲਈ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ।
ਤਾਂ ਬਿਲਕੁਲ ਇਹ ਤਸਵੀਰਾਂ ਬੇਹੱਦ ਅਲੌਕਿਕ ਤਸਵੀਰਾਂ ਨੇ। ਜਿਸ ਤਰ੍ਹਾਂ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਟੁਕੜਿਆਂ ਦੇ ਵਿੱਚ ਵੰਡਿਆ, ਉਸੇ ਚੀਜ਼ ਨੂੰ ਦਰਸਾਇਆ ਗਿਆ। ਪਰ ਸਭ ਤੋਂ ਵੱਡੀ ਗੱਲ ਹੈ ਕਿ ਮਾਤਾ ਗੁਜਰ ਕੌਰ ਤੇ ਦੋਵੇਂ ਛੋਟੇ ਸਾਹਿਬਜ਼ਾਦੇ ਜਦੋਂ ਸਰਸਾ ਪਾਰ ਕਰਕੇ ਮੋਰਿੰਡਾ ਜਾਂਦੇ ਨੇ, ਉਸ ਤੋਂ ਬਾਅਦ ਸਰਹੰਦ ਜਾ ਕੇ ਸ਼ਹੀਦੀ ਦਿੰਦੇ ਨੇ, ਤਾਂ ਉਸੇ ਤਰ੍ਹਾਂ ਇਹ ਨਗਰ ਕੀਰਤਨ ਸਰਸਾ ਪਾਰ ਕਰੇਗਾ, ਉਹੀ ਪੈਂਡੇ ਉਹੀ ਰਸਤੇ ਜਿੱਥੋਂ ਗੁਰੂ ਸਾਹਿਬ ਦਾ ਪਰਿਵਾਰ ਨਿਕਲਿਆ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.